ਕੀ ਨਾਮ ਹੈ?
ਪੱਪਾ ਜੀ ਨਾਮ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਦਿੜਬੇ ਦੇ ਜੀ।
ਇਹ ਕੀ ਕਾਰਨ ਹੋਇਆ ਜਿਹੜੇ ਤੁਹਾਡੀ ਭੇਡ?
ਇਹ ਪਰਲੀ ਸਾਈਡ ਤੋਂ ਆਈ, ਉਹ ਕੱਟ ਲਵੋਂ, ਇਧਰਲੇ ਪਾਸੇ ਫੁੱਟਬਾਲ ਲਵੋਂ ਆ ਕੇ ਮੈਂ ਉਹ ਉੱਥੇ ਖੜਿਆ, ਆ ਕੇ ਉਰੋਂ ਦੀ ਗੱਡੀ ਆਈ ਆ, ਮੈਂ ਭੱਜ ਕੇ ਪਰਾਂ ਹੋ ਗਿਆ। ਉਹ ਮੁੰਡੇ ਇੱਥੇ ਖੜੇ ਤੇ ਭੇਡਾਂ ਉਰੇ ਖੜੇ ਤੇ ਉਹ ਉੱਥੇ ਖੜੇ ਤੇ ਆ ਕੇ ਉਹਨਾਂ ਦੇ ਵਿੱਚ ਮਾਰੀ ਜਦੋਂ, ਫਿਰ ਇਹ ਤੋਂ ਸਮਝ ਨਹੀਂ ਰੱਜਾ ਜਦ ਫਿਰ ਪਾਠ ਸੜਕ ਟੱਪ ਗਈ।
ਕੀ ਹਾਲਤ ਕੀ ਹੈ ਇਹਦੀ ਬੰਦੇ ਦੀ?
ਹਾਲ ਤੇ ਚਿੱਟੇ ਨਾਲ ਰੱਜਿਆ ਪਿਆ ਜੀ, ਤੁਹਾਨੂੰ ਦੀਂਦੇ ਆ ਜੀ, ਖੜਿਆ ਵੀ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਬੱਕਰੀਆਂ ਚਾਰਦੇ ਹਾਂ ਜੀ।
ਕਿੰਨਾ ਨੁਕਸਾਨ ਹੋ ਗਿਆ ਉਹਨਾਂ ਦਾ?
ਨੁਕਸਾਨ ਦੇਖ ਲਓ ਜੀ, ਆਹ ਤਿੰਨ ਮਰ ਗਈਆਂ ਜੀ। ਅਜੇ ਉਹ ਮੁੰਡਿਆਂ ਦਾ ਨਹੀਂ ਪਤਾ, ਸੱਟ ਉਹਨਾਂ ਦੇ ਜ਼ਿਆਦੇ, ਇੱਕ ਦੇ ਤਾਂ ਜ਼ਿਆਦੇ ਆ।
ਕੌਣ ਸੀਗੇ ਬੰਦੇ ਉਹ?
ਉਹ ਆਪਣੀ ਦੀ ਵਾਲੀ ਆਪਣੇ ਭਾਈਏ ਨੇ ਆਪਣੇ।
ਸੱਟ ਲੱਗੀ ਉਹਨਾਂ ਦੀ?
ਹਾਂ ਜੀ, ਸੱਟ ਖਾਸੀ ਆ ਜੀ।
ਹੁਣ ਗੱਡੀ ਕਿੱਥੇ ਹੈ?
ਗੱਡੀ ਉਹ ਪਰਲੇ ਪਾਸੇ ਟੱਪ ਗਈ ਜੀ।
ਫੁੱਟ ਗਈ ਗੱਡੀ ਵੀ?
ਹਾਂ ਜੀ, ਮੈਂ ਤਾਂ ਗਿਆ ਵੀ ਨਹੀਂ ਜੀ, ਫੁੱਟੀ ਹੋਊਗੀ, ਉੱਤੋਂ ਹੀ ਗਈ ਆ ਜਦੋਂ ਫੁੱਟਣੀ ਆਉਣ ਤਾਂ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਆਇਆ?
ਨਾ ਜੀ, ਅੱਜ ਕੋਈ ਨਹੀਂ ਆਇਆ ਜੀ।
ਲੋਕਲ ਪੁਲਿਸ?
ਨਾ ਜੀ, ਕੋਈ ਨਾ, ਘੰਟਾ ਹੋ
ਪੁਲਿਸ ਦੀ ਵਾਰਦੇ ਤੇ ਕੋਈ ਸਾਲਾ ਕੋਈ ਨਹੀਂ ਆਇਆ।
ਘੰਟਾ ਹੋ ਗਿਆ ਜੀ, ਕੋਈ ਨਹੀਂ ਆਇਆ ਹਜੇ ਤੱਕ।
ਕੀ ਮੰਗ ਕਰਦੇ ਹੋ ਤੁਸੀਂ?
ਹੈ ਜੀ?
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਜਿਵੇਂ ਹੋਊਗਾ ਜੀ, ਭੈਣ ਭਾਈ ਦੇਖ ਲੈਣਗੇ ਕਿੰਨਾ ਕੁ ਨੁਕਸਾਨ ਆ, ਹੁਣ ਦੇਖ ਲਓ ਜੀ ਸਾਨੂੰ ਕਿਆ।
ਇਹ ਕਿਹੜਾ ਤੇਰਾ?
ਪਟਾਲ ਕਲਾਂ।
ਪਟਾਲ ਕਲਾਂ।
ਹਾਂਜੀ।
ਕਿੱਧਰੋਂ ਆ ਰਹੇ ਸੀ?
ਅਸੀਂ ਇੱਥੇ ਪਾਤੜਾਂ ਦੇ।
ਪਾਤੜਾਂ। ਕੀ ਕੰਮ ਕਰਦਾ ਤੂੰ?
ਮੈਂ ਖੇਤੀਬਾੜੀ।
ਖੇਤੀਬਾੜੀ ਕਰ। ਨਸ਼ਾ ਕੀ ਕਰਿਆ ਹੋਇਆ ਤੇਰਾ?
ਮੈਂ ਦਾਰੂ ਪੀਤੀ ਦੇਖ।
ਹੋਰ ਕੋਈ ਨਸ਼ਾ, ਕੋਈ ਗੋਲੀਆਂ, ਕੋਈ ਚਿੱਟਾ?
ਨਾ।
ਕਾਹਤੇ ਆ ਰਹੇ ਤੂੰ ਉਧਰੋਂ?
ਗੱਡੀ।
ਕਿੰਨਾ ਨੰਬਰ ਹੈ ਗੱਡੀ ਦਾ?
ਗੱਡੀ ਨਾ ਨਵੀਂ ਗੱਡੀ ਲਈ, ਕੱਲ੍ਹ ਹੀ ਲਈ ਹੈ।
ਕਿਹਦੀ ਹੈ ਗੱਡੀ?
ਮੇਰੀ।
ਤੇਰੀ ਆਪਦੇ ਨਾਲ?
ਹਾਂਜੀ।
ਨੰਬਰ ਕਿੰਨਾ ਗੱਡੀ ਦਾ?
ਗੱਡੀ ਨੰਬਰ ਮੇਰੇ ਯਾਦ ਨਹੀਂ।
ਯਾਦ ਨਹੀਂ ਨੰਬਰ।
ਹਾਂਜੀ, ਕੱਲ੍ਹ ਹੀ ਲਈ ਹੈ ਜੀ।
ਇਹ ਮਾਰੀ ਕਾਹ 'ਚ ਫਿਰ ਤੈਨੇ ਗੱਡੀ ਇਹ?
ਗੱਡੀ ਕਾ ਸੱਚੀ ਮਾਰੀ।
ਆ ਜਿਹੜੀ ਆ ਭੇਡਾਂ ਦੀ ਜਿਹੜੀ ਮੌਤ ਹੋਈ ਹੈ, ਬੰਦਿਆਂ ਦੇ ਵਿੱਚ ਲੱਗੀ ਗੱਡੀ, ਸੱਟਾਂ ਵੱਜੀਆਂ ਬੰਦਿਆਂ ਦੇ। ਤੈਨੂੰ ਪਤਾ ਨਹੀਂ ਲੱਗਿਆ ਕੁਝ?
ਇਹ ਸਰ ਨਾ, ਨਹੀਂ।
ਤੂੰ ਸੁਰਤ 'ਚ ਹੈਗਾ ਹੁਣ ਇਸ ਟਾਈਮ?
ਹਾਂ ਜੀ।
ਕਿੱਥੇ ਆ ਤੂੰ ਇਸ ਟਾਈਮ ਹੁਣ?
ਮੈਂ ਜੀ ਪਾਤੜਾਂ ਤੇ ਪਟਿਆਲੇ ਦੇ ਵਿਚਾਲੇ।
ਹੈ?
ਪਾਤੜਾਂ ਤੇ ਦਿੜਬੇ ਦੇ ਵਿਚਾਲੇ।
ਪਾਤੜਾਂ ਤੇ ਦਿੜਬੇ ਦੇ ਵਿਚਾਲੇ।
ਹਾਂਜੀ।
ਪਰ ਤੈਨੂੰ ਐ ਨਹੀਂ ਪਤਾ ਲੱਗਿਆ ਵੀ ਕਾਹ 'ਚ ਮਾਰੀ ਤੈਂ ਗੱਡੀ?
ਨਾ, ਮੈਂ
ਕੋਈ ਤੇਰੇ ਲਵੇ ਇਸ ਟਾਈਮ ਕੋਈ ਚਿੱਟਾ, ਕੋਈ ਨਸ਼ਾ ਕੋਈ ਹੈਗਾ ਤੇਰੇ ਲਵੇ?
ਨਹੀਂ ਸਰ।
ਕੁਛ ਨਹੀਂ ਹੈਗਾ?
ਨਹੀਂ।
ਅੱਛਾ, ਇਹ ਜਿਹੜੇ ਤੈਨੇ ਨਸ਼ਾ ਕਰਿਆ, ਤੂੰ ਕਹਿੰਦਾ ਵੀ ਮੈਂ ਨਸ਼ਾ ਕਰਿਆ ਹੋਇਆ, ਦਾਰੂ ਪੀਤੀ ਹੋਈ ਹੈ, ਕਿੱਥੋਂ ਲੈ ਕੇ ਪੀਤੀ ਹੈ ਤੈਨੂੰ?
ਆ ਪਿਛਲੇ ਠੇਕੇ ਜੀ।
ਹੁਣ ਇਹ ਤੈਨੂੰ ਪਤਾ ਵੀ ਉਰੇ ਭੇਡਾਂ ਦੀ ਡੈਥ ਹੋ ਗਈ, ਕਿੰਨੇ ਭੇਡਾਂ ਮਰ ਗਈਆਂ ਔਰ ਬੰਦੇ ਜ਼ਖਮੀ ਹੋ ਗਏ ਤੇਰੀ ਇਸ ਅਣਗਹਿਲੀ ਕਰਕੇ?
ਮੇਰਾ ਉਹ 'ਚ ਕੋਈ ਦੋਸ਼ ਨਹੀਂ। ਮੈਂ ਕੋਈ ਉਹ 'ਚ ਨਹੀਂ ਹੈਗਾ ਜੀ। ਮੇਰੇ ਤੋਂ ਜ਼ਰੂਰ ਅਣਗਹਿਲੀ ਜ਼ਰੂਰ ਹੋਈ ਹੈ, ਪਰ ਮੈਂ ਮੇਰੇ ਨਾ ਭੇਡਾਂ 'ਤੇ ਮੈਂ ਚੜ੍ਹੀ ਜੀ, ਨਾ ਮੈਂ ਹੋਰ ਕਿਸੇ ਹੋਰ 'ਤੇ ਚੜ੍ਹੀ।
ਗੱਡੀ ਫੁੱਟ ਗਈ ਤੇਰੀ ਸਾਰੀ?
ਹਾਂ, ਗੱਡੀ ਫੁੱਟ ਗਈ ਜੀ।
ਫਿਰ ਗੱਡੀ ਜੇ ਫੁੱਟੀ ਤਾਂ ਹੀ ਹੈ ਨਾ ਜੇ ਵਿੱਚ ਵੱਜੀ ਹੈ ਨਾ।
ਉਹ ਜੀ ਇਹਨਾਂ ਨੇ ਮੈਨੂੰ ਇੰਡਸ ਬਦਵੇ ਕਰਿਆ ਤਾਂ ਮੇਰੀ ਗੱਡੀ ਪਹਿਲੇ ਪਾਸੇ ਗਈ ਜੀ।
ਰਘਵੀਰ ਜੀ, ਇੱਕ ਮਾਮਲਾ ਆਇਆ ਐਕਸੀਡੈਂਟ ਦਾ, ਇਹ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈਗਾ, ਮੌਕੇ ਤੇ ਪਹੁੰਚੋ ਤੁਸੀਂ?
ਇਹ ਅੱਜ ਅਸੀਂ ਸਾਨੂੰ ਮੁੱਖ ਮੁਨਸ਼ੀ ਨੇ ਫੋਨ ਕਰਿਆ ਵੀ ਕਾਕੂਵਾਲ ਦੇ ਕੋਲ ਇੱਕ ਐਕਸੀਡੈਂਟ ਹੋ ਗਿਆ ਹੈ। ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਪਤਾ ਕਰਿਆ ਹੈਗਾ ਵੀ ਇੱਕ ਗੱਡੀ ਹੈ ਜਿਹੜੀ ਪਾਤੜਾਂ ਸਾਈਡ ਵੱਲੋਂ ਆ ਰਹੀ ਸੀਗੀ, ਇਹ ਡਰਾਈਵਰ ਵੱਲੋਂ ਬੇਕਾਬੂ ਹੋ ਗਈ, ਜਿਸ ਕਰਕੇ ਇਹ ਜਿਹੜੇ ਉੱਤੇ ਪਸ਼ੂ ਚਾਰ ਰਹੇ ਸੀਗੇ, ਜੇ ਗੱਡੀ ਨਾਲ ਫੇਟ ਲੱਗਣ ਨਾਲ ਦੋ ਭੇਡਾਂ ਦੀ ਮੌਤ ਹੋ ਗਈ ਹੈ ਤੇ ਇਹਨਾਂ ਦੇ ਚਾਹ ਬਣਾਉਂਦੇ ਹੋਏ ਦੋ ਬੱਚੇ ਵੀ ਸੀਗੇ ਜਿਹੜੇ ਦੱਸ ਰਹੇ ਨੇ ਇਹ ਕੋਈ ਇੰਜਰਡ ਹੋਏ ਨੇ। ਬਾਕੀ ਇਹਨਾਂ ਦੇ ਬਿਆਨ ਤੇ ਦੇਖਦੇ ਹਾਂ ਅਸੀਂ ਕੀ ਬਣਦਾ ਹੈ।
ਉਹ ਫਿਰ ਜੇਰੇ ਇਲਾਜ ਲਈ ਜੀ ਇਸ ਟਾਈਮ?
ਹਾਂ, ਉਹ ਜੇਰੇ ਇਲਾਜ ਨੇ ਤੇ ਇਹ ਅਸੀਂ ਗੱਡੀ ਤੇ ਬੰਦਾ ਕਬਜ਼ੇ 'ਚ ਲੈ ਲਿਆ ਹੈ ਤੇ ਅਸੀਂ ਉਹ ਦੇਖਦੇ ਹਾਂ, ਉਸ ਤੋਂ ਬਾਅਦ ਜਿਵੇਂ ਵੀ ਤਫਤੀਸ਼ ਹੋਗੀ ਅਸੀਂ ਉਹਨੂੰ।
ਬੰਦਾ ਕਿੱਥੋਂ ਹੈਗਾ ਜੀ ਇਹ ਜਿਹੜਾ ਗੱਡੀ ਡਰਾਈਵਰ ਹੈ ਜੀ?
ਇਹ ਦੱਸਣ ਮੁਤਾਬਕ ਪਾਤੜਾਂ ਸਾਈਡ ਵੱਲੋਂ ਆਇਆ ਸੀਗਾ, ਲੇਕਿਨ ਇਹ ਢਾਲ ਕਲਾਂ ਦਾ ਬੰਦਾ ਦੱਸ ਰਹੇ ਨੇ।
ਇਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਜੀ?
ਇਹ ਕੋਈ ਨਸ਼ੀਲੀ ਚੀਜ਼ ਕੋਈ ਖਾਈ ਹੋਈ ਹੈ ਜਾਂ ਸ਼ਾਇਦ ਸ਼ਰਾਬ ਵਗੈਰਾ ਪੀਤੀ ਹੋਣੀ, ਇਸ ਦਾ ਮੁਲਾਜ਼ਾ ਕਰਾਵਾਂਗੇ, ਦੇਖਦੇ ਹਾਂ ਕੀ ਜਾਂਚ।
ਜਾਂਚ ਕਰ ਰਹੇ ਹੋ ਸਾਰੀ?